ਇਹ ਕੋਈ ਦਰਿਆ ਵਗੈਰਾ ਨਹੀਂ ਹੈ, ਬਲਕਿ ਇਹ ਮਾਲਕੀ ਜ਼ਮੀਨਾਂ ਨੇ, ਕਿਸਾਨਾਂ ਦੀਆਂ ਜ਼ਮੀਨਾਂ ਨੇ। ਕਿੰਨੇ ਕੁ ਪਿੰਡਾਂ ਦਾ ਨੁਕਸਾਨ ਕਰ ਚੁੱਕਿਆ ਪਾਣੀ ਹੈ ਜੀ?
ਇਹ ਗਿਣਤੀ ਮਿੰਤੀ ਨਹੀਂ, ਮੇਰੇ ਹਿਸਾਬ 'ਚ ਬਾਰਡਰ ਤੱਕ ਤਾਂ 100 ਪਿੰਡ ਹੋਵੇਗਾ।
ਘਰ ਡੁੱਬੇ ਪਏ ਨੇ।
ਅੱਛਾ ਜੀ।
ਲੋਕੀ ਵਿੱਚ ਹੀ ਬਾਹਰ ਨਹੀਂ ਆ ਰਹੇ। ਇਹ ਮਤਲਬ ਜਿਹੜੀ ਸਰਕਾਰ ਜਿਹੜੀ ਇਹ ਮਾਰੂ ਨੀਤੀ ਆ।
ਕਹਿੰਦੇ ਸਰਕਾਰ ਦੀ ਮਾਰੂ ਨੀਤੀ ਆ। ਉਹ ਕਹਿੰਦੇ ਜੀ ਵੀ ਅਸੀਂ ਤਾਂ, ਭਗਵੰਤ ਮਾਨ ਹੋਰੀ ਕਹਿੰਦੇ ਮੇਰਾ ਕੀ ਬਸ ਚੱਲੇ ਭਾਈ, ਇਹ ਤਾਂ ਕੁਦਰਤੀ ਆਫਤ ਹੈ।
ਭਗਵੰਤ ਮਾਨ ਨੂੰ ਤਾਂ ਆਪਦਾ ਸ਼ਰਾਬ ਤੋਂ ਛੁੱਟ ਮਿਲੇਗੀ ਤਾਂ ਉਸ ਤੋਂ ਅੱਗੇ ਲੋਕਾਂ ਬਾਰੇ ਸੋਚੇਗਾ। ਲੋਕਾਂ ਨੂੰ ਤੁਸੀਂ ਅੱਗੇ ਜਾ ਕੇ ਵੇਖੋ, ਲੋਕੀ ਡੁੱਬੇ ਪਏ ਨੇ। ਲੋਕਾਂ ਦੇ ਘਰ ਜਾ ਕੇ ਅਸੀਂ ਘਰ ਘਰ ਰਾਸ਼ਨ ਦੇ ਕੇ ਆਏ ਆ, ਫੀਡ ਦੇ ਕੇ ਆਏ ਆ ਪਸ਼ੂਆਂ ਨੂੰ, ਸਾਰਾ ਕੁਝ ਅਸੀਂ ਮੁਹਿੰਮ ਕਰਨ ਰਹੇ ਆ। ਸਾਨੂੰ 15 ਦਿਨ ਹੋ ਗਏ ਬਾਬਾ ਜੀ ਲੱਗਿਆਂ ਨੂੰ, ਕੋਈ ਵੀ ਆਦਮੀ ਇੱਥੇ ਨਹੀਂ ਪਹੁੰਚਿਆ। ਭਗਵੰਤ ਮਾਨ ਤਾਂ ਐਵੇਂ ਛੁਰਲੀਆਂ ਛੱਡਣ ਡਿਆ ਜੀ। ਇਹ ਸਾਨੂੰ ਇੱਕ ਐਟਮ ਬੰਬ, ਜਾਨੀ ਜਿਹੜਾ ਇੱਕ ਐਟਮ ਬੰਬ, ਇਹ ਪਾਣੀ ਦਾ ਬੰਬ, ਵਾਟਰ ਬੰਬ ਬਣਾ ਕੇ ਸਾਡੇ ਪੰਜਾਬ ਨੂੰ ਰੋੜਿਆ ਇਸ ਗੌਰਮੈਂਟ ਨੇ। ਸਾਡੇ ਜਿਹੜਾ MLA ਆ, ਉਸ ਨੂੰ ਗੱਲ ਨਹੀਂ ਕਰਨੀ। ਕਹਿੰਦਾ ਜੀ ਮੈਂ ਕੀ ਕਰਾਂ, ਤੇ ਤੁਸੀਂ ਨਹੀਂ ਕਰ ਸਕਦੇ ਫਿਰ ਛੱਡੋ ਕੁਰਸੀ।
ਤੁਹਾਨੂੰ ਸਰਕਾਰ ਕਹੇ ਵੀ ਰਾਸ਼ਨ ਅਸੀਂ ਦਿੰਦੇ, ਸਾਰਾ ਕੁਝ ਅਸੀਂ ਦਿੰਦੇ, ਸਾਡੇ ਵੱਲੋਂ ਵਰਤਾ ਲਓ, ਵਰਤਾ ਦੋਗੇ?
ਬਾਬਾ ਜੀ, ਇਹਨਾਂ ਰਾਸ਼ਨ ਕਿੱਥੇ ਦੇਣਾ? ਇਹ ਤਾਂ ਰਾਸ਼ਨ ਖੋਹਣ ਵਾਲੇ ਨੇ।
ਪਿੰਡਾਂ ਦੇ ਜਿਹੜੇ ਸਰਪੰਚ ਨੇ, ਉਹਨਾਂ ਨੂੰ ਡੰਡਾ ਦਿੱਤਾ ਇੱਥੋਂ ਦੇ MLA ਨੇ ਵੀ ਇੱਥੇ ਜੇ ਤੁਸੀਂ ਨਾ ਲੈ ਕੇ ਆਏ ਤੇ ਮੈਂ ਤੁਹਾਨੂੰ ਫੰਡ ਨਹੀਂ ਦੇਣਾ ਗਾ, ਤੁਹਾਡਾ ਕੁਝ ਨਹੀਂ ਕਰਨਾ ਕੰਮ। ਇੱਥੇ ਡੰਡਾ ਦੇ ਕੇ ਸਾਰਿਆਂ ਨੂੰ, ਸਰਪੰਚਾਂ ਤੋਂ ਸਾਰੀਆਂ ਟਰਾਲੀਆਂ ਇੱਥੇ ਮੰਗਾਈਆਂ MLA ਨੇ।
ਜੇ ਅਜਿਹੀ ਆਫਤ ਦੇ ਵਿੱਚ ਰਾਸ਼ਨ ਨਹੀਂ ਪਹੁੰਚਾ ਹੋ ਰਿਹਾ, ਫਿਰ ਮੁਆਵਜ਼ੇ ਦੀ ਵੀ ਆਸ ਨਾ ਰੱਖੀਏ?
ਕੁਝ ਨਹੀਂ ਆਇਆ। ਨਾ ਜੀ ਨਾ, ਕੁਝ ਨਹੀਂ ਮਿਲਣਾ ਜੀ। ਮੁਆਵਜ਼ਾ ਕਿੱਥੋਂ ਮਿਲਣਾ? ਉਹਦਾ ਤਾਂ ਮੈਂ ਕੁਕੜੀ ਦੇ ਦੇਊਂ, ਬੱਕਰੀ ਦੇਊਂ, ਆਂਡੇ ਦੇ ਦੇਊਂ, ਕਿੱਥੋਂ ਦੇ ਦੂਗਾ ਉਹ?
ਆਪਾਂ ਵੀ ਕਹਿੰਦੇ ਹਾਂ ਕਿ ਪੰਜਾਬ ਔਰ ਹਰਿਆਣਾ ਵੱਡਾ ਤੇ ਛੋਟਾ ਭਰਾ ਆ। ਜਿੰਨੇ ਵੀ ਨਾਲ ਲੱਗਦੇ ਸਾਡੇ ਹਰਿਆਣੇ ਦੇ ਵਿੱਚੋਂ ਜ਼ਰੂਰ ਕੁਝ ਭਰਾ ਆਏ ਨੇ ਉੱਠ ਕੇ।
ਵੀ ਸਾਡੇ ਜੋ ਵੱਡੇ ਵਡੇਰੇ ਹੀ ਆ ਸਾਡੇ ਸਾਰੇ ਇੱਧਰ ਜਿਹੜੇ ਪਾਣੀ ਡੁੱਬਣ ਡਏ ਆ, ਅਸੀਂ ਤਾਂ ਉਹਨਾਂ ਦੀ ਹੈਲਪ ਵਾਸਤੇ ਆਏ ਆ। ਸਾਨੂੰ ਦਰਦ ਸੀ, ਆਈ ਵੀਡੀਓ ਦੇ ਦੇ ਕੇ ਰੋ ਰਹੇ ਸੀ ਉੱਥੇ ਬਹਿ ਕੇ। ਅਸੀਂ ਵੀ ਮਾਰੂ ਇਲਾਕਿਆਂ ਦੇ ਕੋਲੋਂ ਹੀ ਆ, ਸਾਡਾ ਸਤਰਾਣਾ ਹਲਕਾ ਵਾ, ਉਹ ਵੀ ਮਾਰੂ ਇਲਾਕਾ ਹੀ ਹੈ। ਉਹ ਘੱਗਰ ਦੇ ਨੇੜੇ ਤੇ ਪਿੰਡ ਹੈ ਸਾਡੇ ਵੀ ਉਹਨਾਂ ਦੇ। ਜਦੋਂ ਸਾਡੇ ਘਰਾਂ 'ਚ ਪਾਣੀ ਆਉਂਦਾ, ਸਾਨੂੰ ਵੀ ਦਿਖਦਾ ਵੀ ਇਹਦੀ ਪੀੜ ਕੀ ਚੀਜ਼ ਹੈ। ਉਸ ਪੀੜ ਨੂੰ ਅਸੀਂ ਮਹਿਸੂਸ ਕਰਦੇ ਹਾਂ।
ਸੁਲਤਾਨਪੁਰ, ਫਿਰੋਜ਼ਪੁਰ ਤੇ ਹੋਰ ਬਹੁਤ ਸਾਰੇ ਇਲਾਕੇ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਪਿੰਡਾਂ ਦੇ ਜਿਹੜੇ ਲਾਗਲੇ ਪਿੰਡਾਂ ਦੇ ਲੋਕ ਹੈ, ਬੇਸ਼ੱਕ ਕਈ ਥਾਵਾਂ ਦੇ ਉੱਤੇ ਇੱਕ ਪਾਸੇ ਪੂਰੀ ਤਰ੍ਹਾਂ ਨਾਲ ਦਰਿਆ ਬਣਿਆ ਹੋਇਆ, ਦੂਜੇ ਪਾਸੇ ਬੰਨ੍ਹ ਦੇ ਦੂਜੇ ਪਾਸੇ ਲੋਕ ਵਸ ਰਹੇ ਨੇ, ਪਿੰਡ ਵਸੇ ਹੋਏ ਨੇ, ਪਰ ਉਹਨਾਂ ਲੋਕਾਂ ਦੀ ਵੀ ਨੀਂਦ ਉੜੀ ਹੋਊਗੀ। ਸੋ ਇੱਕ ਵਾਰ ਤੁਹਾਨੂੰ ਇੱਥੇ ਨਜ਼ਰ ਮਰਾ ਦਈਏ।
ਇਹ ਕੋਈ ਦਰਿਆ ਵਗੈਰਾ ਨਹੀਂ ਹੈ, ਬਲਕਿ ਇਹ ਮਾਲਕੀ ਜ਼ਮੀਨਾਂ ਨੇ, ਕਿਸਾਨਾਂ ਦੀਆਂ ਜ਼ਮੀਨਾਂ ਨੇ। ਤੇ ਦੂਰ ਤੱਕ ਜਦੋਂ ਤੁਸੀਂ ਦੇਖੋਗੇ ਜਿਹੜਾ ਪਾਣੀ ਦਾ ਵਹਾਅ ਹੈ ਕਿੰਨੀ ਤੇਜ਼ੀ ਦੇ ਨਾਲ ਵੱਧ ਰਿਹਾ ਪਾਣੀ ਅੱਗੇ ਨੂੰ, ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ ਤੇ ਪਾਣੀ ਜਿਹੜਾ ਹੈਗਾ ਏ ਉਹਦਾ ਲੈਵਲ ਘਟਣ ਦੀ ਬਜਾਏ ਵੱਧਦਾ ਜਾ ਰਿਹਾ। ਇਸ ਵੇਲੇ ਹਰੀਕੇ ਹੈੱਡ ਦੇ ਲਾਗੋਂ ਤੁਹਾਨੂੰ ਅਸੀਂ ਜੁੜੇ ਹਾਂ ਅਸੀਂ ਤੁਹਾਡੇ ਨਾਲ। ਸੋ ਬੰਨ ਨੂੰ ਕੋਸ਼ਿਸ਼ ਕੀਤੀ ਗਈ ਹੈ ਵੀ ਇੱਥੇ ਜਿਹੜਾ ਪੱਕਾ ਕੀਤਾ ਗਿਆ ਇਹਨੂੰ ਪੱਥਰ ਲਗਾ ਕੇ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ। ਮੇਰਾ ਨਾਮ ਬਖਤੌਰ ਸਿੰਘ ਜੀ, ਗੱਟਾ ਬਾਦਸ਼ਾਹ।
ਕਿਹੜਾ ਪਿੰਡ ਹੈ ਜੀ ਤੁਹਾਡਾ? ਇਹ ਕਿੱਥੇ ਕੁ ਪੈਂਦਾ ਜੀ?
ਆਹ ਵੇ ਜੀ, ਆ ਬਸ ਕਿਲੋਮੀਟਰ ਹੀ ਆ ਜੀ।
ਅੱਛਾ ਜੀ। ਤੇ ਇਹ ਜਿਹੜਾ ਸਾਰਾ ਉਹ ਦੂਰ ਤੱਕ ਦਿਖਦਾ ਜੀ, ਉਹ ਖੇਤ ਸੀਗੇ ਜੀ ਉੱਥੇ ਕਿਵੇਂ?
ਉਹ ਜਿਹੜੇ ਸਫੈਦੇ ਆ, ਇਹ ਇੱਥੋਂ ਲੈ ਕੇ ਜੀ ਆ ਸਾਰਾ ਰਕਬਾ ਗੱਟੇ ਬਾਦਸ਼ਾਹ ਦਾ, ਜਾਣੀ ਕਿ ਬੂਹ ਪਿੰਡ ਉੱਥੇ ਚੜ੍ਹ ਜਾਂਦਾ।
ਹਾਂਜੀ।
ਉਦੋਂ ਅੱਗੇ ਫਤਿਹਗੜ੍ਹ ਸਭਰਾ, ਵੱਡੇ ਸਭਰਾ ਸਾਂਝੀ ਜ਼ਮੀਨ ਆ, ਸਾਰੀ ਮਾਲਕੀ ਜ਼ਮੀਨ ਆ ਜੀ ਇਸ ਟੋਟਲ ਜਿੰਨੀ ਹੈਗੀ ਆ
ਅੱਛਾ, ਕਿੰਨੇ ਕੁ ਪਿੰਡਾਂ ਦਾ ਨੁਕਸਾਨ ਕਰ ਚੁੱਕਿਆ ਪਾਣੀ ਹੈ ਜੀ?
ਜੀ। ਗਿਣਤੀ ਮਿੰਤੀ ਨਹੀਂ, ਮੇਰੇ ਹਿਸਾਬ 'ਚ ਬਾਰਡਰ ਤੱਕ ਤਾਂ 100 ਪਿੰਡ ਹੋਵੇਗਾ।
ਅੱਛਾ ਜੀ,
ਹਾਂ, ਤਕਰੀਬਨ ਘੱਟ ਤੋਂ ਘੱਟ ਵੀ
ਫਿਰੋਜ਼ਪੁਰ ਤੱਕ ਜੀ। ਹਾਂਜੀ
ਤਾਂ ਜਿੱਥੇ ਜਾਣੀ ਕਿ ਇੱਥੋਂ 20-22 ਕਿਲੋ ਬਾਰਡਰ ਆ ਤੇ
ਜੀਰੇ ਹਲਕੇ ਦੇ 18 ਕੁ ਪਿੰਡ ਹੋ ਗਏ ਆ, ਜੀਰੇ ਹਲਕੇ ਦੇ 18 ਕੁ ਪਿੰਡ ਆ।
ਹਾਂਜੀ, ਜੀਰੇ ਦੇ 18 ਕੁ ਪਿੰਡ ਆ, ਮਤਲਬ ਕਿ ਇਹ ਜਿਹੜਾ ਪਿੰਡਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਜੀ।
ਮੈਂ ਕਿਹਾ ਜੀ ਘਰਾਂ ਦੇ ਵਿੱਚ ਪਾਣੀ, ਘਰ ਡੁੱਬੇ ਪਏ ਨੇ,
ਕਈਆਂ ਦੇ
ਅੱਛਾ ਜੀ,
ਲੋਕੀ ਵਿੱਚ ਹੀ ਬਾਹਰ ਨਹੀਂ ਆ ਰਹੇ, ਅੰਦਰ ਹੀ ਬੈਠੇ ਹੋਏ ਨੇ।
ਅੱਛਾ ਜੀ,
ਸਾਡਾ ਅਸੀਂ ਕੈਂਪ ਲਾਇਆ ਹੋਇਆ ਇੱਥੇ ਹਰੀਕੇ ਹੈਡ ਦੇ ਉੱਤੇ ਵਾਰਸ ਪੰਜਾਬ ਜਥੇਬੰਦੀ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਇੱਥੋਂ ਦਾ ਬਲਾਕ ਪ੍ਰਧਾਨ ਆ।
ਠੀਕ ਹੈ ਜੀ,
ਤੇ ਇੱਥੇ ਮਤਲਬ ਜਿਹੜੀ ਸਰਕਾਰ ਜਿਹੜੀ ਇਹ ਮਾਰੂ ਨੀਤੀ ਆ, ਜਿਵੇਂ ਪਹਿਲਾਂ ਇਹਨਾਂ ਨੇ ਉਹ 3 ਬਿੱਲ ਬਣਾਏ ਸੀ ਜਿਹੜੇ ਉਹ ਜਿਹੜੇ ਦਿੱਲੀਓਂ ਰੱਦ ਕਰਾਏ ਆ, ਉਸ ਤੋਂ ਬਾਅਦ ਉਹ ਕੈਂਸਲ ਮਸਾਂ ਕਰਾਏ ਸੈਂਟਰ ਸਰਕਾਰ ਤੋਂ।
ਠੀਕ ਹੈ। ਸਰਕਾਰ ਦੀ ਮਾਰੂ ਨੀਤੀ ਆ। ਉਹ ਕਹਿੰਦੇ ਜੀ ਵੀ ਅਸੀਂ ਤਾਂ, ਭਗਵੰਤ ਮਾਨ ਹੋਰੀ ਕਹਿੰਦੇ ਮੇਰਾ ਕੀ ਬਸ ਚੱਲੇ ਭਾਈ, ਇਹ ਤਾਂ ਕੁਦਰਤੀ ਆਫਤ ਹੈ।
ਨਹੀਂ ਜੀ, ਆਫਤ ਕਿਉਂ ਆ? ਜੋ ਸੈਂਟਰ ਕਹਿ ਰਹੀ ਉਹ ਕਰ ਰਿਹਾ। ਇਹ ਸਾਰਾ ਇਕੱਠਾ ਪਾਣੀ ਕਰਕੇ ਨਾ ਇਹਨਾਂ ਨੇ ਸਾਰੇ ਡੈਮਾਂ ਦਾ ਪਾਣੀ ਇਕੱਠਾ ਕਰ ਦਿੱਤਾ ਇੱਕ ਵਾਰੀ, ਤੇ ਸਾਰੇ ਡੈਮਾਂ ਦਾ ਪਾਣੀ ਇੱਕੇ ਦਮ ਛੱਡ ਦਿੱਤਾ। ਜੇ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ ਨੇ ਤਾਂ ਆਹ ਨੌਬਤ ਨਹੀਂ ਸੀ ਆਉਣੀ। ਇਹ ਯਕਦਮ ਪਾਣੀ ਛੱਡਣ ਕਰਕੇ ਪਿੰਡ ਸਾਰੇ ਡੁੱਬੇ ਨੇ। ਜਦੋਂ ਪਿੱਛੋਂ ਪਾਣੀ ਇਕੱਠਾ ਕਰਕੇ ਯਕਦਮ ਛੱਡਾਂਗੇ ਤੇ ਫਿਰ ਉਹ ਮਾਰੂਗਾ ਹੀ ਜੀ, ਹੋਰ ਕੀ ਕਰੇਗਾ?
ਹੁਣ ਉਹ ਪੂਰੇ ਭਰ ਚੁੱਕੇ
ਹੈ ਜੀ
ਭਗਵੰਤ ਮਾਨ ਦਾ ਬਾਬਾ
ਤੇ ਹੁਣ ਛੱਡੀ ਆ,
ਇਹ
ਜੀ, ਭਗਵੰਤ ਮਾਨ
ਪੂਰੇ ਭਰ ਚੁੱਕੇ ਆ ਤੇ ਹੁਣ ਛੱਡੀ ਆਉਂਦੇ ਅੱਗੋਂ ਜਨ।
ਹਾਂਜੀ।
ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਅੰਮ੍ਰਿਤਪਾਲ ਟੀਮ ਵੱਲੋਂ ਬਾਬਾ ਜੀ ਸੇਵਾ ਕਰਦੇ ਆਏ ਹਾਂ ਤੇ ਅਸੀਂ ਇੱਕ ਤੁਹਾਨੂੰ ਜਿਹੜੀ ਤੁਸੀਂ ਭਗਵੰਤ ਮਾਨ ਦੀ ਗੱਲ ਕੀਤੀ ਆ ਉਹਦੇ ਬਾਰੇ ਤੁਹਾਨੂੰ ਇੱਕ ਦੱਸ ਦਈਏ। ਭਗਵੰਤ ਮਾਨ ਨੂੰ ਤਾਂ ਆਪਦਾ ਸ਼ਰਾਬ ਤੋਂ ਛੁੱਟ ਮਿਲੇਗੀ ਤਾਂ ਉਸ ਤੋਂ ਅੱਗੇ ਲੋਕਾਂ ਬਾਰੇ ਸੋਚੇਗਾ। ਹੁਣ ਇੱਥੇ ਇੰਨੀ ਆਫਤ ਆਈ ਹੋਈ ਆ ਲੋਕਾਂ ਨੂੰ, ਤੁਸੀਂ ਅੱਗੇ ਜਾ ਕੇ ਵੇਖੋ ਲੋਕੀ ਡੁੱਬੇ ਪਏ ਨੇ। ਲੋਕਾਂ ਦੇ ਘਰ ਜਾ ਕੇ ਅਸੀਂ ਘਰ ਘਰ ਰਾਸ਼ਨ ਦੇ ਕੇ ਆਏ ਆ, ਫੀਡ ਦੇ ਕੇ ਆਏ ਆ ਪਸ਼ੂਆਂ ਨੂੰ, ਸਾਰਾ ਕੁਝ ਅਸੀਂ ਮੁਹਿੰਮ ਕਰਨ ਰਹੇ ਆ। ਸਾਨੂੰ 15 ਦਿਨ ਹੋ ਗਏ ਬਾਬਾ ਜੀ ਲੱਗਿਆਂ ਨੂੰ, ਕੋਈ ਵੀ ਆਦਮੀ ਇੱਥੇ ਨਹੀਂ ਪਹੁੰਚਿਆ।
ਅਸੀਂ ਇਹ ਸਾਡੇ ਜਥੇਦਾਰ ਅਮਰਜੀਤ ਸਿੰਘ ਮਠਾੜੂ, ਇਹ ਸਾਡੇ ਬਲਾਕ ਪ੍ਰਧਾਨ ਨੇ, ਅਸੀਂ ਸਾਰੀ ਇੱਕ ਟੀਮ ਆ, ਅੰਮ੍ਰਿਤਪਾਲ ਟੀਮ ਵੱਲੋਂ ਆ ਤੇ ਜਿੰਨੀ ਸੇਵਾ ਅਸੀਂ ਕਰ ਰਹੇ ਆ। ਭਗਵੰਤ ਮਾਨ ਦਾ ਕੀ ਤੁਸੀਂ ਪਬਲਿਕ ਨੂੰ ਪੁੱਛੋ, ਭਗਵੰਤ ਮਾਨ ਦਾ ਕੋਈ ਬੰਦਾ ਹੀ ਨਹੀਂ ਇੱਥੇ ਪਹੁੰਚਿਆ। ਅਸੀਂ ਲਾਈਵ ਹੋ ਕੇ ਵੀ ਕਿਹਾ, ਭਗਵੰਤ ਮਾਨ ਤਾਂ ਐਵੇਂ ਛੁਰਲੀਆਂ ਛੱਡਣ ਡਿਆ ਜੀ। ਇਹ ਸਾਨੂੰ ਇੱਕ ਐਟਮ ਬੰਬ, ਜਾਨੀ ਜਿਹੜਾ ਇੱਕ ਐਟਮ ਬੰਬ, ਇਹ ਪਾਣੀ ਦਾ ਬੰਬ, ਵਾਟਰ ਬੰਬ ਬਣਾ ਕੇ ਸਾਡੇ ਪੰਜਾਬ ਨੂੰ ਰੋੜਿਆ ਇਸ ਗੌਰਮੈਂਟ ਨੇ, ਤੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਘੋਰ ਤੇ ਕਰਦੇ ਰਵਾਂਗੇ।
ਇਹ ਦਰਿਆ ਦਾ ਰੂਪ ਜਿਹੜਾ ਬਣਿਆ ਹੋਇਆ, ਫਸਲਾਂ ਸੀਗੀਆਂ ਜੀ?
ਇਹ ਫਸਲਾਂ ਵੀਰ ਜੀ, ਇਹ ਸਾਰਾ ਫਸਲਾਂ ਸੀ। ਇਹ ਜਿੰਨੇ ਵੀ ਇਹ ਪੈਲੀ ਸਾਰੀਆਂ ਫਸਲਾਂ ਦੀ ਆ ਜੀ। ਇਹ ਤੋਂ ਅਗਲੇ ਬੰਨੇ ਸਾਰੀਆਂ ਜਿਹਨਾਂ ਆਲੇ ਵਾਲਾ ਚੱਕ, ਆਸ਼ੀ ਕੇ, ਮਾਸ਼ੀ ਕੇ ਸਾਰੇ ਡੁੱਬੇ ਹੋਏ ਨੇ। ਇਹ
ਇਹ ਲੋਕਾਂ ਨੂੰ ਨੀਂਦ ਆਉਂਦੀ ਹੋਣੀ ਹੈ ਜੀ ਨਾਲ ਜਿਹੜੇ ਬਿਲਕੁਲ ਕੰਢੇ ਦੇ ਉੱਤੇ ਆ ਜੀ?
ਬਾਬਾ ਜੀ ਨੀਂਦ ਕਿੱਥੇ, ਲੋਕੀ ਤਾਂ ਰਾਤ ਦਿਨ ਲੋਕੀ ਇੱਥੇ ਆਪਦੀ ਫਸਲਾਂ ਨੂੰ ਤੇ ਆਪਦੇ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਬਚਾਉਣ ਡਏ ਨੇ। ਇੱਥੇ ਲੋਕਾਂ ਨੂੰ ਬਿਮਾਰੀ ਦਾ ਖਤਰਾ, ਸਾਰਾ ਕੁਝ ਖਤਰਾ ਬਾਬਾ ਜੀ। ਕੋਈ ਬੰਦਾ ਇੱਥੇ, ਕਿਸੇ ਬੰਦੇ ਨੇ ਅੱਜ ਤੱਕ ਕੋਈ ਪਹੁੰਚਿਆ ਨਹੀਂ। ਅਗਰ ਇੱਕ ਬੰਦਾ ਕੱਲ੍ਹ ਪਰਸੋਂ ਇੱਥੇ ਪਹੁੰਚਿਆ, ਕੱਲ੍ਹ ਉਹ ਬੰਦੇ ਦੀ ਅਸੀਂ ਵੀਡੀਓ ਵੇਖੀ, ਸਾਡੀ ਟੀਮ ਦਾ ਹੀ ਬੰਦਾ ਸੀਗਾ, ਅਕਾਲ ਚੈਨਲ ਵਾਲੇ। ਸਾਡੇ ਜਿਹੜਾ MLA ਆ ਉਸ ਨੂੰ ਗੱਲ ਨਹੀਂ ਕਰਨੀ, ਕਹਿੰਦਾ ਜੀ ਮੈਂ ਕੀ ਕਰਾਂ, ਤੇ ਤੁਸੀਂ ਨਹੀਂ ਕਰ ਸਕਦੇ ਫਿਰ ਛੱਡੋ ਕੁਰਸੀ, ਫਿਰ ਤੁਸੀਂ ਕੁਰਸੀ ਛੱਡੋ ਨਾ। ਜੇ ਤੁਸੀਂ ਨਹੀਂ ਕੁਰਸੀ ਕਰ ਸਕਦੇ, ਜਨਤਾ ਵਿਚਾਰੀ ਕਿਹਦੇ ਕਿ ਤੁਹਾਨੂੰ ਵੋਟਾਂ ਪਾਈਆਂ ਨੇ ਜਨਤਾ ਨੇ, ਕਾਹਦੇ ਵਾਸਤੇ ਪਾਈਆਂ? ਤੇ ਅਸੀਂ ਇਹ ਵੀਡੀਓ ਜਿਹੜੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ
ਪਰ ਉਹ ਕਹਿੰਦੇ ਸਾਡੇ ਕੋਲ ਇੰਨਾ ਸਟਾਫ ਨਹੀਂ, ਅਸੀਂ ਕਿੱਥੇ ਕਿੱਥੇ ਭੇਜੀਏ, ਆਫਤ ਤਾਂ ਬਹੁਤ ਆਈ ਹੋਈ ਜੀ।
ਬਾਬਾ ਜੀ ਸਟਾਫ ਨਹੀਂ ਹੈਗਾ ਤਾਂ ਜਨਤਾ ਵੇਖੋ, ਜਨਤਾ ਅਸੀਂ ਹਰ ਇੱਕ ਘਰ ਦੇ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਹਾਂ। ਇੱਕ ਵੀ ਘਰ ਤੁਸੀਂ ਜਾ ਕੇ ਅੱਗੇ ਜਾ ਕੇ ਵੇਖੋ, ਹੁਣੇ ਅਸੀਂ ਆ ਰਹੇ ਹਾਂ ਆਲੇ।
ਜੇ ਤੁਹਾਨੂੰ ਸਰਕਾਰ ਕਹੇ ਵੀ ਰਾਸ਼ਨ ਅਸੀਂ ਦਿੰਦੇ, ਸਾਰਾ ਕੁਝ ਅਸੀਂ ਦਿੰਦੇ, ਸਾਡੇ ਵੱਲੋਂ ਵਰਤਾ ਲਓ, ਵਰਤਾ ਦੋਗੇ?
ਬਾਬਾ ਜੀ ਇਹਨਾਂ ਰਾਸ਼ਨ ਕਿੱਥੇ ਦੇਣਾ, ਇਹ ਰਾਸ਼ਨ ਖੋਹਣ ਵਾਲੇ ਨੇ
ਨਹੀਂ, ਇਹਨਾਂ ਦੇ ਇਹ ਸਰਕਾਰ ਨੇ ਕਿਹੜੀ ਗੱਲ ਰਾਸ਼ਨ ਲਿਆਂਦਾ ਜੀ? ਸਾਰੇ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਡੰਡਾ ਦਿੱਤਾ ਇੱਥੋਂ ਦੇ ਐਮਐਲਏ ਨੇ ਵੀ ਇੱਥੇ ਜੇ ਤੁਸੀਂ ਨਾ ਲੈ ਕੇ ਆਏ ਤੇ ਮੈਂ ਤੁਹਾਨੂੰ ਫੰਡ ਨਹੀਂ ਦੇਣਾ, ਗਾਂਹ ਤੁਹਾਡਾ ਕੁਛ ਨਹੀਂ ਕਰਨਾ ਕੰਮ। ਇੱਥੇ ਡੰਡਾ ਦੇ ਕੇ ਸਾਰਿਆਂ ਨੂੰ ਸਰਪੰਚਾਂ ਤੋਂ ਸਾਰੀਆਂ ਟਰਾਲੀਆਂ ਇੱਥੇ ਮੰਗਾਈਆਂ ਐਮਐਲਏ ਨੇ।
ਜੇ ਅਜਿਹੀ ਆਫਤ ਦੇ ਵਿੱਚ ਰਾਸ਼ਨ ਨਹੀਂ ਪਹੁੰਚਾ ਹੋ ਰਿਹਾ,
ਜ਼ਬਰਦਸਤੀ।
ਕੁਛ ਨਹੀਂ ਆਇਆ
ਫਿਰ ਮੁਆਵਜ਼ੇ ਦੀ ਵੀ ਆਸ ਨਾ ਰੱਖੀਏ।
ਨਾ ਜੀ, ਨਾ ਕੁਛ ਨਹੀਂ ਮਿਲਣਾ ਜੀ। ਮੁਆਵਜ਼ਾ ਕਿੱਥੋਂ ਮਿਲਣਾ? ਉਹਦਾ ਤਾਂ ਮੈਂ ਕੁਕੜੀ ਦੇ ਦੇਊਂ, ਬੱਕਰੀ ਦੇਊਂ, ਆਂਡੇ ਦੇ ਦੇਊਂ, ਕਿੱਥੋਂ ਦੇ ਦੂਗਾ ਉਹ?
ਬਾਬਾ ਜੀ ਕੁੱਕੜੀ ਆਂਡਾ।
ਉਹਦਾ ਖਤਮ ਹੋ ਗਿਆ। ਇੱਕ ਮਿੰਟ ਯਾਰ, ਖਤਮ ਕਹਾਣੀ ਸਾਰੀ। ਇਹ ਸੈਂਟਰ ਸਰਕਾਰ ਦੇ ਨਾਲ ਰਲ ਕੇ ਚੱਲ ਰਿਹਾ ਭਗਵੰਤ ਮਾਨ, ਜੋ ਕਿ ਸੈਂਟਰ ਦੀ ਨੀਤੀ ਪੰਜਾਬ ਵਾਸਤੇ ਚੰਗੀ ਨਹੀਂ, ਕਿਉਂਕਿ ਉਹ ਪਾਕਿਸਤਾਨ ਨੂੰ ਆਪਣਾ ਦੁਸ਼ਮਣ ਸਮਝਦਾ, ਕਿਉਂਕਿ ਉਹ ਵੀ ਸਾਡੀ ਪੰਜਾਬੀ ਬੋਲੀ ਉੱਧਰ, ਸਾਡੇ ਗੁਰਦੁਆਰੇ, ਸਾਡਾ ਵਿਰਸਾ ਉੱਧਰ, ਸਾਡੇ ਜਿਹੜੇ ਸਿੱਖ ਜਿਹੜੇ ਇੱਧਰ ਸਾਡੀ ਸਿੱਖ ਕਮਿਊਨਿਟੀ ਉਹਨਾਂ ਨੂੰ ਵੀ ਇਹ ਦੁਸ਼ਮਣ ਸਮਝਦਾ। ਉੱਧਰੋਂ ਪਾਕਿਸਤਾਨ ਨੂੰ ਮਾਰਨਾ ਚਾਹੁੰਦਾ, ਉੱਧਰੋਂ ਸਾਡੇ ਪੰਜਾਬ ਦੇ ਸਿੱਖਾਂ ਨੂੰ ਮਾਰਨਾ ਚਾਹੁੰਦਾ। ਜੋ ਹੈਗਾ ਸਾਡਾ ਸਾਰਾ ਰੋੜ ਦਿੱਤਾ ਇਹਨਾਂ ਨੇ।
ਕਰਤਾਰਪੁਰ ਵੇਖੋ ਜੀ ਕਿੱਡੀ ਛੇਤੀ ਸਫਾਈ ਉਹ ਮੈਡਮ ਨੇ ਕਰਾਈ ਹੈ। ਮੁੱਖ ਮੰਤਰੀ, ਪਾਕਿਸਤਾਨ ਦੇ ਮੁੱਖ ਮੰਤਰੀ ਲਹਿੰਦੇ ਪੰਜਾਬ ਦੇ ਕਰਤਾਰਪੁਰ ਦੀ ਕਿੱਡੀ ਛੇਤੀ ਸਫਾਈ ਕਰਾਈ ਉਹਨੇ ਗੁਰੂ ਘਰ ਦੀ, ਤੁਸੀਂ ਵੇਖੋ ਵੀਡੀਓ ਆ ਚੱਲਣ ਡਈ ਮੀਡੀਆ ਤੇ।
ਸਾਡਾ ਵਿਰਸਾ।
ਤੇ ਉਹਦੇ 7-7 ਫੁੱਟ ਪਾਣੀ ਹੋ ਗਿਆ ਸੀ ਤੇ ਐ ਉਹਨੇ ਇੱਕ ਬਣਾਤਾ ਜਿਵੇਂ ਪਾਣੀ ਉੱਥੇ ਆਇਆ ਹੀ ਨਹੀਂ ਹੁੰਦਾ।
ਤੇ ਆਪਣੇ ਗੁਰਦੁਆਰੇ ਕੋਈ ਕੋਈ ਨਹੀਂ ਪੁੱਛਦਾ ਜੀ ਇੱਥੇ।
ਕਿੱਥੋਂ ਆਏ ਬਾਈ ਜੀ?
ਆਪਣਾ ਜ਼ਿਲ੍ਹਾ ਪਟਿਆਲਾ ਜੀ, ਹਲਕਾ ਸ਼ਤਰਾਣਾ ਤੇ ਨਾਲ ਲੱਗਦੇ ਸਾਡੇ ਕੈਥਲ ਜ਼ਿਲ੍ਹੇ ਤੋਂ ਭਰਾ ਆਏ ਨੇ, ਖਰਕਾ ਔਰ ਆਂਦਲੀ ਦੇ ਵਿੱਚੋਂ। ਅਸੀਂ ਤਕਰੀਬਨ ਪਹਿਲਾਂ ਮਾਝੇ ਵਾਲੇ ਇੱਥੋਂ ਹੀ ਉੱਠ ਕੇ ਗਏ, ਸਾਡੇ ਦਾਦੇ ਪੜਦਾਦਿਆਂ ਦਾ ਜਿਹੜਾ ਪਿੰਡ ਬੂਹ ਸੀ ਇੱਥੋਂ। ਹੁਣ ਅਸੀਂ ਪਟਿਆਲੇ ਦੇ ਵਿੱਚ ਵੱਸਦੇ ਹਾਂ। ਤਕਰੀਬਨ ਆਪਾਂ ਦੇਖਦੇ ਹਾਂ ਕਿ ਜਿਹੜਾ ਪੰਜਾਬ ਆ ਗੁਰੂ ਪੀਰਾਂ ਦੀ ਧਰਤੀ ਆ ਜੀ। ਅਸੀਂ ਤਾਂ ਜਾ ਕੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਿੰਨੇ ਵੀ ਹੋ ਸਕਦੇ, ਜਿੱਥੇ ਵੀ ਕਿਤੇ ਲੋੜ ਪੈਂਦੀ ਉੱਥੇ ਜਾ ਕੇ ਦਾਨ ਪੁੰਨ ਕਰਦੇ ਹਾਂ ਜੀ, ਲੰਗਰ ਲਾਉਂਦੇ ਹਾਂ। ਪਰ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਮਾਝਾ ਦੁਆਬਾ ਜਿੰਨੇ ਵੀ ਸਾਡੇ ਦਰਿਆਵਾਂ ਦੇ ਨਾਲ ਲੱਗਦੇ ਭਰਾ ਨੇ, ਇਹ ਅੱਜ ਮਾਰ ਝੱਲ ਰਹੇ ਨੇ ਪਾਣੀ ਦੀ, ਤਾਂ ਅਸੀਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ 4-5 ਟਰਾਲੀਆਂ ਪਹਿਲਾਂ ਜਿਹੜਾ ਆਪਣਾ ਪੱਠਿਆਂ ਚਾਰਾਂ ਦਾ ਹੋ ਗਿਆ, ਤੂੜੀ ਵਗੈਰਾ ਹੋ ਗਿਆ। ਅੱਜ ਅਸੀਂ ਜਿਹੜੀ ਇੱਕ ਗੱਡੀ ਸੁੱਕੇ ਰਾਸ਼ਨ ਦੀ, ਘਰ ਦੇ ਘਰੇਲੂ ਰਸੋਈ ਵਾਲੇ ਸਮਾਨ ਦੀ ਔਰ ਮੈਡੀਕਲ ਦਾ ਜਿਹੜਾ ਸਮਾਨ ਲੈ ਕੇ ਆਏ ਹਾਂ। ਔਰ ਸਾਡੀ ਉਸ ਤੋਂ ਬਾਅਦ ਜਿਹੜੀ ਖੋਸਾ ਜਥੇਬੰਦੀ ਆ ਸਾਡੀ ਉੱਧਰ ਚੱਲ ਰਹੀ ਆ, ਉਹ ਸਾਡਾ ਹੋਰ ਵੀ ਸਮਾਨ ਇਕੱਠਾ ਕਰੀ ਕਰਕੇ ਲਗਭਗ ਅਸੀਂ
ਤੁਸੀਂ ਇੱਕ ਗੱਲ ਕੀਤੀ ਹੈ ਬਾਈ ਬਈ ਅਸੀਂ ਬਾਹਰ ਦੇ ਪ੍ਰਾਂਤਾਂ ਦੇ ਵਿੱਚ ਲੰਗਰ ਲਾਉਂਦੇ ਰਹੇ ਆ, ਅਸੀਂ ਬਾਹਰਲੇ ਰਾਜਾਂ 'ਚ ਹਿਮਾਚਲ ਵਗੈਰਾ, ਹਰਿਆਣਾ, ਜਦੋਂ ਜਿੱਥੇ ਵੀ ਆਫਤ ਆਈ, ਕਰਨਾਟਕ, ਜਿੱਥੇ ਪਹੁੰਚ ਜਾਂਦੇ ਆਪਾਂ, ਹੈ ਨਾ ਜੀ?
ਹਾਂਜੀ ਉੜੀਸਾ ਤੱਕ ਆਪਾਂ ਸਾਰੇ ਜਾਂਦੇ ਰਹੇ।
ਹਾਂਜੀ, ਇਹ ਛੱਡੋ ਤੁਸੀਂ, ਅਸੀਂ ਤਾਂ ਵਿਦੇਸ਼ਾਂ ਦੇ ਵਿੱਚ ਵੀ ਇਟਲੀ ਦੇਖਿਆ ਆਪਣੀ ਕੌਮ ਨੇ ਕੀ ਕੀਤਾ।
ਹਾਂਜੀ, ਬਹੁਤ
ਅੱਜ ਪੰਜਾਬ ਦੇ ਉੱਤੇ ਆਫਤ ਹੈ, ਕੋਈ ਉਹਨਾਂ ਪ੍ਰਾਂਤਾਂ ਦਾ ਕੋਈ ਦਿਖਿਆ ਤੁਹਾਨੂੰ ਵੈਸੇ?
ਨਾ ਜੀ ਨਾ।
ਉਹਨਾਂ ਦੇ ਵਿੱਚੋਂ ਜੇ ਆਪਾਂ ਗੱਲ ਕਰ ਸਕੀਏ, ਜੇ ਆਪਾਂ ਵੀ ਕਹਿੰਦੇ ਹਾਂ ਕਿ ਪੰਜਾਬ ਔਰ ਹਰਿਆਣਾ ਵੱਡਾ ਤੇ ਛੋਟਾ ਭਰਾ ਆ, ਜਿੰਨੇ ਵੀ ਨਾਲ ਲੱਗਦੇ ਸਾਡੇ ਹਰਿਆਣੇ ਦੇ ਵਿੱਚੋਂ ਜ਼ਰੂਰ ਕੁਝ ਭਰਾ ਆਏ ਨੇ ਉੱਠ ਕੇ। ਹਾਂ, ਹਰਿਆਣੇ ਦੇ ਵਿੱਚੋਂ ਸਾਨੂੰ ਇਸ ਇਲਾਕੇ ਨੂੰ ਬਹੁਤ ਸਾਥ ਮਿਲ ਰਿਹਾ। ਔਰ ਬਾਕੀ ਜੇ ਹੋਰ ਆਪਣੇ ਸੂਬਿਆਂ ਦੀ ਗੱਲ ਕਰੀਏ, ਅਜੇ ਤੱਕ ਉੱਥੋਂ ਕੋਈ ਨਹੀਂ ਆਇਆ। ਸਾਡਾ ਪੰਜਾਬ, ਕਿਉਂਕਿ ਅਸੀਂ ਪੰਜਾਬ ਬਾਹਰਲੇ ਸੂਬਿਆਂ ਨੂੰ ਰਜਾਉਣ ਵਾਲੇ ਹਾਂ, ਅਸੀਂ ਕਿਸੇ ਤੋਂ ਮੰਗਣਾ ਵੀ ਕੀ ਆ, ਪਰਮਾਤਮਾ ਦਾ ਦਿੱਤਾ ਬਹੁਤ ਕੁਛ। ਅਸੀਂ ਆਪ ਹੀ ਇੱਥੇ ਜਿਹੜਾ ਪੰਜਾਬੀ ਨੇ ਇੱਕ ਦੂਜੇ ਭਾਵੇਂ ਮੰਨ ਕੇ ਚੱਲੋ ਕਿ ਇਹ ਭਰਾ ਡੁੱਬੇ ਵੀ ਹੋਏ ਨੇ ਔਰ ਨਾਲ ਲੱਗਦੇ ਜਿਹੜੇ ਸੁੱਕੇ ਪਿੰਡ ਫਿਰ ਵੀ ਉੱਥੇ ਹੈਗੇ ਆਪਣੀ ਮਦਦ ਕਰਨ ਦੇ ਨੇ ਇੱਕ ਦੂਜੇ ਨਾਲ। ਸੁੱਕੇ ਚਾਰੇ ਦੀ ਲੋੜ ਆ, ਸੌਦੇ ਦੀ ਲੋੜ ਆ, ਹਰ ਚੀਜ਼ ਦੇ ਵਿੱਚ ਇੱਕ ਦੂਜੇ ਦੀ ਬਾਂਹ ਨਾਲ ਬਾਂਹ ਫੜ ਕੇ ਭਰਾ ਚੱਲ ਰਹੇ ਨੇ।
ਕੀ ਨਾਮ ਆ ਜੀ?
ਭਾਜੀ ਮੇਰਾ ਨਾਮ ਗੁਰਜੰਟ ਹੈ।
ਕਿੱਥੋਂ?
ਅਸੀਂ ਜ਼ਿਲ੍ਹਾ ਕੈਥਲ, ਪਿੰਡ ਸਾਡਾ ਖਰਕਾ, ਹਰਿਆਣਾ। ਹਰਿਆਣਾ, ਹਾਂਜੀ।
ਤੇ ਕਿਵੇਂ ਮਨ ਦੇ ਵਿੱਚ ਆਇਆ ਵੀ ਯਾਰ ਪੰਜਾਬ ਅੱਜ ਆਫਤ 'ਚ ਆ, ਸਾਥ ਦਈਏ ਆਪਾਂ?
ਮਨ ਦੇ ਵਿੱਚ ਸੇਵਾ ਦਾ ਭਾਵਨਾ ਸੀਗਾ ਵੀ ਸਾਡੇ ਜੋ ਵੱਡੇ ਵਡੇਰੇ ਹੀ ਹੈ ਸਾਡੇ ਸਾਰੇ ਇੱਧਰ ਜਿਹੜੇ ਪਾਣੀ ਡੁੱਬਣ ਡਏ ਆ, ਅਸੀਂ ਤਾਂ ਉਹਨਾਂ ਦੀ ਹੈਲਪ ਵਾਸਤੇ ਆਏ ਆ। ਸਾਨੂੰ ਦਰਦ ਸੀ, ਆਈ ਵੀਡੀਓ ਦੇ ਦੇ ਕੇ ਰੋ ਰਹੇ ਸੀ ਉੱਥੇ ਬਹਿ ਕੇ। ਅਸੀਂ ਵੀ ਮਾਰੂ ਇਲਾਕਿਆਂ ਦੇ ਕੋਲੋਂ ਹੀ ਆ, ਸਾਡਾ ਸਤਰਾਣਾ ਹਲਕਾ ਵਾ, ਉਹ ਵੀ ਮਾਰੂ ਇਲਾਕਾ ਹੀ ਹੈ। ਉਹ ਘੱਗਰ ਦੇ ਨੇੜੇ ਦੇ ਪਿੰਡ ਹੈ ਸਾਡੇ ਵੀ ਉਹਨਾਂ ਦੇ। ਜਦੋਂ ਸਾਡੇ ਘਰਾਂ 'ਚ ਪਾਣੀ ਆਉਂਦਾ, ਸਾਨੂੰ ਵੀ ਦਿਖਦਾ ਵੀ ਇਹਦੀ ਪੀੜ ਕੀ ਚੀਜ਼ ਹੈ। ਉਸ ਪੀੜ ਨੂੰ ਅਸੀਂ ਮਹਿਸੂਸ ਕਰਦੇ ਹਾਂ। ਪਰਮਾਤਮਾ ਕਰੇ ਐਵੇਂ ਦੇ ਦਿਨ ਕਦੀ ਆਏ ਨਾ ਕਿਸੇ ਤੇ।
ਹੁਣ ਜਿਹੜਾ ਸਾਡਾ ਤਕਰੀਬਨ ਸਤਰਾਣਾ ਹਲਕਾ, ਇਹ ਜਿਹੜਾ ਘੱਗਰ ਦਰਿਆ ਜੀ ਸਾਡਾ, ਜਦੋਂ ਪਟਿਆਲਾ ਪਾਰ ਕਰਦਾ ਸਾਰਾ ਸਾਡੇ ਤਕਰੀਬਨ ਜਿਹੜਾ ਸਾਡਾ ਪਿੰਡ ਰਸੌਲੀ ਆ, ਬਿਲਕੁਲ ਘੱਗਰ ਦੇ ਕੰਢੇ ਦੇ ਉੱਪਰ ਆ ਜੀ।
ਇਹ ਸਾਡੇ।
ਅੱਜ ਵੀ ਕੱਲ੍ਹ ਤਕਰੀਬਨ 3 ਦਿਨ ਹੋ ਗਏ ਪਾਣੀ ਉਤਰਿਆ ਸੀ, ਅੱਜ ਰਾਤ ਤੋਂ ਉੱਥੇ ਪਾਣੀ ਅੱਜ ਵੀ 4 ਫੁੱਟ ਪਾਣੀ ਘੱਗਰ ਦਰਿਆ ਦੇ ਵਿੱਚ ਚੜ੍ਹ ਚੁੱਕਾ। ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਸਾਨੂੰ ਅੱਜ ਪਰਮਾਤਮਾ ਨੇ ਸੁੱਕੇ ਥਾਂ ਤੇ ਰੱਖਿਆ। ਅਸੀਂ ਜਾ ਕੇ ਅੱਜ ਭਰਾਵਾਂ ਦੀ ਮਦਦ ਕਰਨ ਵਾਸਤੇ ਜਿੰਨੇ ਵੀ ਸਾਡੇ ਸਰਪੰਚ ਨੇ ਪਿੰਡ ਰਸੌਲੀ ਤੋਂ, ਇਹ ਸਾਡੇ ਨਾਲ ਆਏ ਨੇ, ਹੋਰ ਡਾਕਟਰ ਸਾਹਿਬ ਆਏ ਨੇ, ਨਵਾਬ ਸਾਹਿਬ, ਜਿੰਨੇ ਵੀ ਹੈਗੇ ਤਕਰੀਬਨ ਸਾਡੀ ਟੀਮ। ਔਰ ਫਿਰ ਵੀ ਅਸੀਂ ਅੱਗੇ ਇਸ ਤੋਂ ਬਾਅਦ ਤੱਕ ਘੱਟੋ ਘੱਟ 10-11 ਟਰਾਲੀਆਂ ਤੂੜੀ ਦੀਆਂ ਜਾਂ ਹੋਰ ਵੀ ਆਪਣੀਆਂ ਅਚਾਰ ਵਗੈਰਾ ਦੀਆਂ ਜਿੰਨੇ ਵੀ ਹੋ ਗਏ, ਉਹ ਰਾਸ਼ਨ ਦੀ ਸਾਰੀਆਂ ਇੱਥੇ ਲੈ ਕੇ ਭਰਾਵਾਂ ਤੱਕ ਪਹੁੰਚ ਕਰ।
ਠੀਕ ਹੈ ਜੀ। ਕਿ ਚੀਜ਼ ਦੀ ਪ੍ਰੈਕਟਿਸ ਕਰਦੇ?
ਮੈਂ BMS doctor ਹਾਂ ਔਰ ਸਾਡਾ ਆਪਣਾ ਹੀ ਕਲੀਨਿਕ ਹੈ, ਹਸਪੀਟਲ ਹੈ।
ਅਸੀਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ, ਇੱਕ ਇਹੋ ਜਿਹਾ ਮਾਹੌਲ ਹੈ ਪੰਜਾਬ ਦੇ ਵਿੱਚ, ਇੱਕ ਡਰਾਵਣਾ ਮਾਹੌਲ ਹੈ, ਜਿਹਨੂੰ ਦੇਖ ਕੇ, ਇੰਨੇ ਪਾਣੀ ਨੂੰ ਵੇਖ ਕੇ ਤਾਂ ਵੱਡੇ ਵੱਡੇ ਲੋਕਾਂ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਨੇ। ਅਸੀਂ ਪੰਜਾਬ ਦੇ ਦਰਦ ਨੂੰ ਸਮਝ ਕੇ ਅਸੀਂ ਹਰਿਆਣੇ ਚੋਂ ਆਏ ਹੋਏ ਹਾਂ, ਅਸੀਂ ਇਹਨਾਂ ਦੇ ਨਾਲ ਖੜਨ ਆਏ ਹਾਂ। ਪੰਜਾਬ ਹਰ ਥਾਂ ਹਰ ਸੂਬੇ ਦੇ ਨਾਲ ਖੜਦਾ ਆ। ਅੱਜ ਪੰਜਾਬ ਨੂੰ ਜ਼ਰੂਰਤ ਹੈ, ਮੇਰੇ ਹਿਸਾਬ ਨਾਲ ਹਰਿਆਣੇ ਨੂੰ ਛੱਡ ਕੇ ਸ਼ਾਇਦ ਹੀ ਕੋਈ ਹੋਰ ਸੂਬਾ ਇਹਦੇ ਨਾਲ ਖੜਾ ਹੋਊਗਾ, ਪਰ ਅਸੀਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਨਾਲ ਖੜੇ ਹੋਣ ਦੀ। ਅਸੀਂ ਤਨੋਂ ਮਨੋਂ ਧਨੋਂ ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਜੀ, ਸੋ ਇਸ ਵਕਤ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਪਾਣੀ ਤੇਜ਼ੀ ਦੇ ਨਾਲ ਵਹਿ ਰਿਹਾ। ਫਸਲਾਂ ਇੱਥੇ ਪਤਾ ਨਹੀਂ ਕਿਹਦੇ ਦਰਖਤਾਂ ਦੀ, ਸਫੈਦਿਆਂ ਦੀ ਖੇਤੀ ਸੀ ਕਿਸੇ ਦੀ, ਕਿਸੇ ਦੀ ਗੰਨੇ ਦੀ ਸੀ, ਪਰ ਹੁਣ ਇਹ ਦਰਿਆ ਦਾ ਰੂਪ ਬਣ ਚੁੱਕਾ ਹੈ ਬਾਈ ਜੀ। ਹਰ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਸੋ ਵਾਹਿਗੁਰੂ ਮਿਹਰ ਕਰੇ। ਪੰਜਾਬ ਦੇ ਜਿਹੜੇ ਅੱਜ ਹਾਲਾਤ ਹੈ ਉਹ ਬਹੁਤ ਸੁਖਾਵੇਂ ਨਹੀਂ ਹੈ। ਬਹੁਤ ਕਹਿੰਦੇ ਆ ਵੀ 10-15 ਸਾਲ ਤੱਕ ਪਿੱਛੇ ਚੱਲ ਜੂਗਾ, ਪਰ ਇਹ ਪੰਜਾਬੀ ਕੌਮ ਹੈ, ਇਹ ਆਪਣੇ ਭਰਾਵਾਂ ਦਾ ਜਿੱਥੇ ਜਿਹੜਾ ਆਫਤ ਦੇ ਵਿੱਚ ਆਉਂਦਾ ਹੈ, ਬੇਸ਼ੱਕ ਸਾਡੇ ਦੇ ਵਿੱਚ ਦੁਸ਼ਮਣ ਵੀ ਸਾਡੇ ਵਰਗੇ ਕੋਈ ਨਹੀਂ ਹੈ। ਆਪਣੇ ਭਰਾਵਾਂ ਦੀਆਂ ਲੱਤਾਂ ਖਿੱਚਣ ਵਾਲੇ ਜਦੋਂ ਅਸੀਂ ਸੁਖਾਵੇਂ ਹੁੰਦੇ ਆ, ਲੱਤਾਂ ਵੀ ਅਸੀਂ ਉਹ ਖਿੱਚ ਲੈਂਦੇ ਹੁੰਦੇ ਆ ਆਪਣਿਆਂ ਦੀਆਂ, ਪਰ ਆਫਤ ਦੇ ਵਿੱਚ ਉਹਨਾਂ ਭਰਾਵਾਂ ਨੂੰ ਮੋਢਿਆਂ ਤੇ ਚੁੱਕ ਕੇ ਦਰਿਆ ਪਾਰ ਕਰਾਉਣ ਵਾਲੇ ਵੀ ਫਿਰ ਪੰਜਾਬੀ ਹੁੰਦੇ ਆ। ਇਹ ਕੌਮ ਹੀ ਇਹੋ ਜਿਹੀ ਹੈ, ਸਾਨੂੰ ਗੁਰੂ ਸਾਹਿਬ ਦੀ ਅਜਿਹੀ ਬਖਸ਼ਿਸ਼ ਹੈ ਸਾਡੇ ਉੱਤੇ ਵੀ ਕਹਿੰਦੇ ਜੀ ਸਾਡੇ ਵਰਗੇ ਦੁਸ਼ਮਣ ਵੀ ਕੋਈ ਨਹੀਂ ਹੈਗੇ, ਸਾਡੇ ਵਰਗੇ ਰਹਿਮਦਿਲ ਵੀ ਕੋਈ ਨਹੀਂ ਹੈਗੇ। ਆਫਤ ਦੇ ਵਿੱਚ ਹੋਈਏ ਤਾਂ ਦੁਸ਼ਮਣੀਆਂ ਭੁੱਲ ਕੇ ਆ ਜਾਂਦੇ ਆ। ਸੋ ਉਹਨਾਂ ਦੁਸ਼ਮਣੀਆਂ ਤੋਂ ਉੱਤੇ ਉੱਠ ਕੇ ਲੀਡਰਾਂ ਦੀ ਗੱਲ ਤਾਂ ਆਪਾਂ ਕਰਦੇ ਨਹੀਂ ਹੈਗੇ ਬਾਈ ਜੀ, ਆਪਣੀ ਕੌਮ ਦੀ ਗੱਲ ਕਰਦੇ ਆ। ਮੈਨੂੰ ਨਹੀਂ ਲੱਗਦਾ ਵੀ ਇਹ ਕੌਮ ਦੇ ਵਿੱਚ ਸਾਡੀ ਦੇ ਵਿੱਚ ਆਉਂਦੇ ਆ ਲੀਡਰ ਲੋਕ ਜਾਂ ਇਹ ਪੰਜਾਬੀਆਂ ਦੇ ਵਿੱਚ ਆਉਂਦੇ ਆ, ਇਹ ਤਾਂ ਇੱਕ ਖੂਨ ਪੀਣੀਆਂ ਜੋਕਾਂ ਹੋ ਚੁੱਕੀਆਂ ਨੇ। ਸੋ ਉਹ ਉਹਨਾਂ ਨੂੰ ਛੱਡ ਕੇ, ਪਰ ਜਿਹੜੇ ਭਰਾ ਨੇ ਸਾਡੇ, ਭਾਈਚਾਰਕ ਸਾਂਝ ਹੈ ਉਹ ਕਾਇਮ ਹੈ। ਆਫਤ ਦੇ ਵਿੱਚ ਪੰਜਾਬੀ ਪੰਜਾਬੀਆਂ ਦੇ ਨਾਲ ਖੜਦੇ ਨਜ਼ਰ ਆਉਂਦੇ ਆ। ਤੇ ਦੂਜੇ ਪਾਸੇ ਇੱਕ ਵੱਡਾ ਮੈਸੇਜ ਬਾਈ ਹੋਰਾਂ ਨੇ ਦਿੱਤਾ, ਹਰਿਆਣੇ ਤੋਂ ਪੁੱਜ ਕੇ ਮਦਦ ਦੇ ਲਈ ਹਰਿਆਣੇ ਦੇ ਵੀ ਵੀਰ ਇਸ ਏਰੀਏ ਦੇ ਵਿੱਚ ਆਏ ਹੋਏ ਆ। ਇਹ ਵੀ ਇੱਕ ਚੰਗਾ ਸੁਨੇਹਾ ਹੈ ਜਿਹੜਾ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi Lok Channel.